ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ ਜੀ।
ਮੇਰਾ ਨਾਮ ਚਰਨਜੀਤ ਸਿੰਘ, ਸਨ ਆਫ ਭੰਤਾ ਸਿੰਘ, ਪਿੰਡ ਬਦਰਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਾਂ ਨੂੰ ਪਈ ਤਪਾ ਜੀ।
ਤਹਿਸੀਲ ਆਪਾਂ ਨੂੰ ਪੈ ਗਈ ਤਪਾ ਹਨਾ? ਤੇ ਮੋਬਾਈਲ ਨੰਬਰ ਆਪਣਾ ਜੀ?
98765 92685।
98765 92685।
92685।
ਤੇ ਜਿਹੜੀ ਆਪਾਂ ਇਹ ਆਲਟੋ ਗੱਡੀ ਦੇਖੀ ਨਾ, ਪੰਜਾਬ ਨੰਬਰ PB 19U 2369 ਹਨਾ?
ਹਾਂਜੀ।
ਇਹ ਆਪਣੇ ਨਾਮ ਆ ਗੱਡੀ?
ਇਹ ਆਪਣੇ ਨਾਮ ਹੈ।
ਕਿਵੇਂ ਨਾਮ ਹੋਈ ਵੀ ਜੀ?
ਇਹ ਦੂਜੇ ਨਾਮ ਹੋਈ ਜੀ।
ਦੂਜੇ ਨਾਮ, ਰੀਜਨਲ ਪੰਜਾਬ ਆ, ਕੱਟ ਕੇ ਲੱਗਿਆ ਵਾ ਨੰਬਰ?
ਨਾ, ਰੀਜਨਲ ਪੰਜਾਬ।
ਠੀਕ ਹੈ, ਤੇ ਮਾਡਲ ਕਿਹੜਾ ਹੈਗੀ ਜੀ?
ਮਾਡਲ ਇਹ 2008 ਆ ਜੀ।
2008 ਮਾਡਲ, ਕਾਪੀ ਤੁਹਾਡੇ ਨਾਮ ਆ।
ਕਾਪੀ ਸਾਡੇ ਨਾਮ।
ਪਾਸਿੰਗ ਕਿੰਨੀ ਕੁ ਪਈ ਹੈ ਜੀ?
5 ਸਾਲਾਂ ਦੀ ਪਾਸਿੰਗ ਕਰਾਈ, ਨਵੀਂ ਕਰਾਉਣੀ ਦਿੱਤੀ ਹੋਈ ਹੈ।
ਅੱਛਾ, ਦੁਬਾਰੇ। ਠੀਕ ਹੈ, 5 ਸਾਲਾਂ ਦੀ ਪਾਸਿੰਗ ਲਗਭਗ ਮੰਨ ਕੇ ਚੱਲ ਵੀ ਅੱਜ ਤੋਂ 5 ਸਾਲ ਦੀ ਪਾਸਿੰਗ ਆਪਾਂ ਨੂੰ ਮਿਲੂਗੀ ਜਮਾ।
ਹਾਂ, ਪਾਸਿੰਗ ਸ਼ੁਰੂ ਮਿਲੂਗੀ, ਪੱਕੀ ਮਿਲੂਗੀ। ਹਾਂ, ਕਰਾਉਣੀ ਦਿੱਤੀ ਹੈ, 10 ਦਿਨਾਂ ਨੂੰ ਆਪਾਂ ਕਾਪੀ ਮਿਲ ਜੂ।
ਤੇ ਮੁੱਲ ਇਹਦਾ ਕੀ ਰੱਖਿਆ?
ਮੁੱਲ ਆਪਣਾ 1,40,000।
1,40,000 ਰੁਪਏ ਮੁੱਲ ਆ। ਤੇ ਕਾਗਜ਼ ਪੱਤਰ ਵਾਲੇ ਪਾਸੇ ਬੰਦਾ ਬੇਫਿਕਰ ਹੋ ਜੇ,
ਸਭ ਬੇਫਿਕਰ, ਸਾਰਾ ਕਲੀਅਰ ਕਰਕੇ ਦੇਵਾਂਗੇ।
ਤੁਹਾਡੇ ਆਪ ਦੇ ਨਾਂ ਕਾਪੀ ਮਿਲੂਗੀ ਗੱਡੀ।
ਸਾਰਾ ਕੁਛ ਆਪਦੇ ਨਾਮ। ਹਾਂਜੀ, ਸਾਰਾ ਕੁਝ ਕਲੀਅਰ ਕਰਕੇ ਦੇਵਾਂਗੇ, ਬੀਮਾ ਬੂਮਾ ਸਾਰਾ ਕਲੀਅਰ ਹੈ।
ਤੇ ਏਸੀ ਵਗੈਰਾ ਚੱਲਦਾ ਹਰ ਕੁਛ?
ਏਸੀ ਚੱਲਦਾ ਜੀ ਸਾਰਾ, ਓਕੇ ਹੈ।
ਠੀਕ ਹੈ, ਵਿੱਚੋਂ ਕੰਡੀਸ਼ਨ ਓਕੇ ਆ ਜਮਾ?
ਅੱਗੋਂ ਕੰਡੀਸ਼ਨ ਓਕੇ ਜੀ।
ਸੋ ਵੀਰੋ ਗੱਡੀ ਦੀ ਕੰਡੀਸ਼ਨ ਦੇਖ ਸਕਦੇ ਵਿੱਚੋਂ, ਏਸੀ ਵਗੈਰਾ, ਹੀਟਰ ਵਗੈਰਾ ਸਾਰਾ ਕੁਝ ਚੱਲਦਾ। ਤੇ ਲਗਭਗ ਚੱਲੀ ਕਿੰਨੀ ਕੁ ਹੈ ਜੀ ਇਹ?
ਚੱਲੀ ਤਾਂ ਵੀਰ ਹੁਣ ਇੰਨਾ ਨਹੀਂ ਮੈਨੂੰ ਪਤਾ ਵੀ ਕਿੰਨੇ, ਮੈਂ ਘੱਟ ਹੀ ਜਾਣਦਾ ਮੀਟਰ।
ਠੀਕ ਹੈ, ਕਿੰਨੀ ਕੁ ਚਲਾਈ ਆਪਣੀ ਵੈਸੇ ਘਰੇ?
ਹਾਂ, ਆਪਾਂ ਥੋੜ੍ਹੀ ਵੀ ਚਲਾਈਏ ਵੀਰੇ।
ਬਸ ਮਾੜਾ ਮੋਟਾ ਰਿਸ਼ਤੇਦਾਰੀ ਚ ਆਉਣ ਜਾਣ।
ਹਾਂ, ਮੁੰਡੇ ਮਾੜਾ ਮਾੜਾ ਬਰਨਾਲਾ ਤਾਂ ਆਪਾਂ ਬਸ ਇੱਦੋਂ ਦੂਰ ਗਾਹਾਂ ਗਏ ਨਹੀਂ, ਲੰਮੇ ਗਏ ਨਹੀਂ ਹੈਗੇ।
ਠੀਕ ਹੈ, ਨੰਬਰ ਬੋਲੇ ਦੁਬਾਰੇ ਆਪਣਾ।
98765 92685।
ਆ ਮੂਹਰਲਾ ਬੋਨਟ ਚੱਕੋ ਇਹਦਾ। ਸੋ ਵੀਰੋ ਇੰਜਨ ਦੀ ਕੰਡੀਸ਼ਨ ਵਗੈਰਾ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ, ਬੈਟਰੀ ਬੂਟਰੀ ਸਭ ਕੁਝ ਓਕੇ ਆ ਜਮਾ ਜੀ ਚਲਾਉਣ ਚਲਾਉਣ?
ਜਮਾਂ ਨਵੀਂ ਬੈਟਰੀ ਰੱਖੀ ਹੋਈ ਹੈ ਵੀਰੇ।
ਠੀਕ ਹੈ, ਕਾਪੀ ਚਾਸੀ ਨੰਬਰ ਸਭ ਕੁਝ ਸੇਮ ਮੈਚ ਕਰਦਾ।
ਸਾਰਾ ਕੁਛ ਸੇਮ ਮਿਲੂਗਾ ਜਮਾਂ।
ਸੋ 1,40,000 ਰੁਪਏ ਕੀਮਤ ਹੈ, ਰੀਜਨਲ ਪੰਜਾਬ ਨੰਬਰ, ਟਾਇਰ ਵਗੈਰਾ ਕੰਡੀਸ਼ਨ ਵਗੈਰਾ ਤੁਸੀਂ ਦੇਖ ਸਕਦੇ ਹੋ। ਸੋ ਕਿਸੇ ਵੀ ਵੀਰ ਦੇ ਆਲਟੋ ਗੱਡੀ ਪਸੰਦ ਹੋਵੇ, 1,40,000 ਦੇ ਮੌਕੇ ਤੇ ਗੁੰਜਾਇਸ਼ ਹੋ ਜੂ, ਤਾਂ ਤੁਸੀਂ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।